ਉਹ ਕਹਿਣ ਲੱਗਾ, "ਐ ਹਿੰਦ ਦੇ ਪੀਰ, ਹੁਣ ਤੁਹਾਨੂੰ ਮੌਤ ਪਰਨਾਉਣੀ ਪਵੇਗੀ।" ਸਤਿਗੁਰੂ ਮਹਾਰਾਜ ਨੇ ਅਕਾਲ ਸ਼ੁਕਰ ਕੀਤਾ, ਕਹਿਣ ਲੱਗੇ, ਔਰੰਗਜ਼ੇਬ, ਜੇ ਸਾਨੂੰ ਇਸ ਕੰਮ ਵਾਸਤੇ ਉਸ ਰੱਬ ਦੀ ਦਰਗਾਹ ਵਿੱਚ ਸੱਚ ਦੀ ਗਵਾਹੀ ਵੀ ਦੇਣੀ ਪਵੇ, ਸ਼ਹੀਦ ਵੀ ਹੋਣਾ ਪਵੇ, ਤਾਂ ਵੀ ਕੁਰਬਾਨ ਹੈ, ਕਿਉਂਕਿ ਅਸੀਂ ਇਹਨਾਂ ਦੇ ਧਰਮ ਉੱਤੇ ਆਪਣੀ ਜਾਨ ਨਿਛਾਵਰ ਕਰਨ ਦੇ ਲਈ ਆਏ ਹਾਂ। ਅੱਜ ਜੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸ਼ਹੀਦੀ ਨਾ ਦਿੰਦੇ, ਤਾਂ ਮੰਦਰਾਂ ਵਿੱਚ ਜੋਤਾਂ ਨਹੀਂ ਸੀ ਬਲਦੀਆਂ। ਅੱਜ ਕਿਸੇ ਨੇ ਆਪਣੇ ਸਿਰ ਤੇ ਚੁੰਨੀਆਂ ਨਹੀਂ ਸੀ ਲੈਣੀਆਂ। ਹਰੇਕ ਪਾਸੇ ਹਰਾ ਹੀ ਹਰਾ ਹੋਣਾ ਸੀ, ਹੈਦਰੀ ਝੰਡਾ ਝੂਲਣਾ ਸੀ। ਦੁਨੀਆ ਦੇ ਵਿੱਚ ਇੱਕੋ ਧਰਮ ਹੋਣਾ ਸੀ, ਦੂਜਾ ਕੋਈ ਧਰਮ ਨਹੀਂ ਸੀ ਹੋਣਾ। ਮੁੱਕਦੀ ਗੱਲ, ਸਭ ਤੋਂ ਪਹਿਲਾਂ ਦਿੱਲੀ ਦੇ ਕਟਹਿਰੇ ਵਿੱਚ ਭਾਈ ਮਤੀ ਦਾਸ ਨੂੰ ਆਰੇ ਦੇ ਨਾਲ ਚੀਰ ਕੇ ਸ਼ਹੀਦ ਕੀਤਾ ਗਿਆ, ਆਰੇ ਦੇ ਨਾਲ। ਜਦੋਂ ਆਰਾ ਸਿਰ ਤੇ ਰੱਖਿਆ ਜ਼ਾਲਮਾਂ ਨੇ, ਤਾਂ ਭਾਈ ਮਤੀ ਦਾਸ ਨੇ ਜ਼ਾਲਮਾਂ ਨੂੰ ਆਖਿਆ, "ਓਏ ਜ਼ਾਲਮੋ, ਇੱਕ ਵਾਰ ਮੈਨੂੰ ਆਰੇ ਦਾ ਤੇਜ ਤਾਂ ਚੈੱਕ ਕਰ ਲੈਣ ਦਿਓ।" ਭਾਈ ਮਤੀ ਦਾਸ ਨੇ ਆਰੇ ਨੂੰ ਉਂਗਲ ਲਾ ਕੇ ਦੇਖੀ ਤਾਂ ਆਰਾ ਖੁੰਢਾ ਪਿਆ ਸੀ। ਸਿੱਖ ਨੇ ਆਖਿਆ, "ਓਏ ਜ਼ਾਲਮੋ, ਇਹ ਆਰੇ ਨੂੰ ਤਿੱਖਾ ਕਰ ਲਓ, ਇਹ ਤਾਂ ਖੁੰਢਾ ਪਿਆ। ਓਨੀ ਚਿਰ ਨੂੰ ਮੈਂ ਵੀ ਆਪਣਾ ਮਨ ਤਿੱਖਾ ਕਰ ਲਾਂ।" ਜ਼ਾਲਮਾਂ ਨੇ ਆਖਿਆ, "ਅਸੀਂ ਤਾਂ ਰੇਤੀ ਮਾਰ ਕੇ ਇਸ ਆਰੇ ਨੂੰ ਤਿੱਖਾ ਕਰ ਲਵਾਂਗੇ, ਪਰ ਤੂੰ ਕਿਹੜੀ ਚੀਜ਼ ਨਾਲ ਮਨ ਨੂੰ ਤਿੱਖਾ ਕਰੇਂਗਾ?" ਭਾਈ ਮਤੀ ਦਾਸ ਨੇ ਆਖਿਆ, "ਮੈਂ ਜਪਜੀ ਸਾਹਿਬ ਦਾ ਪਾਠ ਕਰਕੇ ਆਪਣਾ ਮਨ ਤਿੱਖਾ ਕਰਾਂਗਾ।" ਇੱਕ ਸਾਈਡ ਜ਼ਾਲਮ ਆਰੇ ਨੂੰ ਸਾਣ ਤੇ ਚਾੜ੍ਹਦੇ ਨੇ ਤੇ ਭਾਈ ਮਤੀ ਦਾਸ ਜਪਜੀ ਸਾਹਿਬ ਦਾ ਪਾਠ ਕਰ ਰਿਹਾ। ਇੰਨੇ ਨੂੰ ਜੱਲਾਦ ਕੋਲ ਆਇਆ, ਉਹ ਕਹਿਣ ਲੱਗਾ, "ਆਖਰੀ ਖਵਾਹਿਸ਼ ਦੱਸ।" ਭਾਈ ਮਤੀ ਦਾਸ ਨੇ ਆਖਿਆ, "ਤੁਸੀਂ ਆਖਰੀ ਖਵਾਹਿਸ਼ ਪੁੱਛਦੇ ਹੋ? ਜਦੋਂ ਚੱਲੇ ਮੇਰੇ ਸੀਸ ਤੇ ਆਰਾ, ਮੇਰਾ ਮੁਖ ਗੁਰੂ ਪਿੰਜਰੇ ਵੱਲ ਕਰ ਦਿਓ।" ਹੁਣ ਧੰਨ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਦੇ ਪਿੰਜਰੇ ਦੇ ਸਾਹਮਣੇ ਭਾਈ ਮਤੀ ਦਾਸ ਦੇ ਸਿਰ ਤੇ ਆਰਾ ਰੱਖਿਆ। ਆਰਾ ਚੱਲ ਰਿਹਾ, ਭਾਈ ਮਤੀ ਦਾਸ ਨੂੰ ਚੀਰ ਰਿਹਾ। ਸਿੱਖ ਆਪਣੀ ਜ਼ਬਾਨ ਦੇ ਵਿੱਚੋਂ ਜਪਜੀ ਸਾਹਿਬ ਪੜ੍ਹ ਰਿਹਾ। ਕੁਦਰਤ ਰਾਣੀ ਬੋਲ ਰਹੀ ਹੈ, ਆਰਾ ਪਿਆਰਾ ਲਗਤ ਹੈ, ਕਾਰਾ ਕਰੋ ਬਨਾਏ, ਸਿਰ ਜਾਂਦਾ ਤੇ ਜਾਏ,
ਮੇਰਾ ਸਿੱਖੀ ਸਿਦਕ
ਨਾ ਜਾਏ। ਭਾਈ ਮਤੀ ਦਾਸ, ਕੁਦਰਤ ਰਾਣੀ ਇਹ ਗਵਾਹੀਆਂ ਭਰਦੀ ਹੈ। ਭਾਈ ਮਤੀ ਦਾਸ ਆਰੇ ਨਾਲ ਚੀਰਿਆ ਗਿਆ। ਭਾਈ ਦਿਆਲਾ ਪਾਣੀ ਦੇ ਦੇਗੇ ਵਿੱਚ ਉਬਾਲ ਕੇ ਸ਼ਹੀਦ ਕਰ ਦਿੱਤਾ ਗਿਆ। ਭਾਈ ਮਤੀ ਦਾਸ ਰੂੰ ਵਿੱਚ ਲਪੇਟ ਕੇ ਸਾੜ ਦਿੱਤਾ ਗਿਆ। ਇਹ ਸਾਡੀ ਕੌਮ ਦੇ ਹੀਰੋ ਨੇ, ਇਹਨਾਂ ਨੇ ਸਾਡੇ ਖਾਤਰ ਸ਼ਹੀਦੀਆਂ ਦਿੱਤੀਆਂ, ਪਰ ਅਸੀਂ ਅੱਜ ਆਪਣੇ ਹੀਰੋ ਹੋਰ ਹੀ ਬਣਾ ਬੈਠੇ ਹਾਂ। ਉਹਨਾਂ ਨੇ ਸਾਡੀ ਖਾਤਰ ਆਪਣੇ ਸਿਰ ਤੇ ਆਰਾ ਫਰਵਾਇਆ, ਸਾਡੀ ਖਾਤਰ ਆਪਣੇ ਤਨ ਨੂੰ ਪਾਣੀ ਦੇ ਗਰਮ ਦੇਗੇ ਵਿੱਚ ਰੱਖਿਆ, ਸਾਡੀ ਖਾਤਰ ਉੱਨ ਆਲੇ ਦੁਆਲੇ ਲਵਾ ਕੇ ਅੱਗ ਲਵਾਈ। ਉਹ ਕਿਸੇ ਹੋਰ ਖਾਤਰ ਨਹੀਂ ਸੀ ਲਵਾਈ, ਕਲਗੀਧਰ ਪਾਤਸ਼ਾਹ ਦੇ ਖਾਲਸੇ ਖਾਤਰ ਲਵਾਈ ਸੀ। ਤੇ ਨਾ ਅੱਜ ਗੁਰੂ ਦੀ ਮੋਹਰ ਤੇ ਨਾ ਗੁਰੂ ਦਾ ਗੱਡਿਆ ਨਿਸ਼ਾਨ ਸਾਹਿਬ ਚੇਤੇ ਰੱਖਿਆ। ਮੇਰੇ ਕਹਿਣ ਤੋਂ ਭਾਵ, ਨਾ ਸਿੱਖਾਂ ਨੇ ਕੇਸ ਸਾਂਭੇ, ਨਾ ਸਿੱਖਾਂ ਨੇ ਪੱਗਾਂ ਸਾਂਭੀਆਂ।
ਓਏ ਤੁਸੀਂ ਭੁੱਲ ਗਏ ਮਤੀ ਦਾਸ ਦੀ ਸ਼ਹਾਦਤ ਨੂੰ, ਭੁੱਲ ਗਏ ਤੁਸੀਂ ਭਾਈ ਸਤੀ ਦਾਸ ਦੀ ਤਨ ਨੂੰ ਲੱਗੀ ਹੋਈ ਅੱਗ, ਭੁੱਲ ਗਏ ਤੁਸੀਂ ਭਾਈ ਦਿਆਲੇ ਦਾ ਦੇਗਾ ਕਿਵੇਂ ਗੜ ਗੜ ਕਰਕੇ ਪਾਣੀ ਉਬਾਲੇ ਮਾਰਦਾ ਪਿਆ ਸੀ। ਗੁਰੂ ਪਿਆਰ ਵਾਲਿਓ, ਸਿੱਖੀ ਨੂੰ ਚੇਤੇ ਰੱਖੋ ਤਾਂ ਉਹਨਾਂ ਦੀ ਸ਼ਹੀਦੀ ਨੂੰ ਸ਼ਰਧਾਂਜਲੀ ਦੇ ਫੁੱਲ ਅਰਪਣ ਕਰ ਸਕੋਗੇ। ਇਹ ਤਿੰਨੋਂ ਸਿੱਖ ਸ਼ਹੀਦ ਹੋਏ। ਅਗਲੇ ਦਿਨ ਨੌਵੇਂ ਪਾਤਸ਼ਾਹ ਧੰਨ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਸ਼ਹੀਦ ਕੀਤਾ ਜਾਣਾ ਸੀ। ਜ਼ਾਲਮਾਂ ਨੇ ਡਰਾਬੇ ਦਿੱਤੇ ਤੇਗ ਦੇ। ਜ਼ਾਲਮ ਤੇਗ ਦੇ ਡਰਾਬੇ ਦਿੰਦਾ ਤੇ ਨੌਵੇਂ ਗੁਰੂ ਪਤਾ ਕੀ ਆਖਦੇ ਆ? ਮੈਂ ਹਾਂ ਤੇਗ ਕੱਢ ਲੈ, ਤੇਗ ਤੂੰ ਹੀ, ਇੱਕ ਦੋ ਨਹੀਂ ਪਰਖ ਲੈ 100 ਤੇਗਾਂ। ਓਏ ਮੈਨੂੰ ਲਕਬ ਹੈ ਤੇਗ ਬਹਾਦਰੀ ਦਾ, ਮੇਰੇ ਸਾਹਮਣੇ ਨਹੀਂ ਸਕਦੀਆਂ ਖਲੋ ਤੇਗਾਂ। ਮੈਂ ਤਾਂ ਜੰਮਦਿਆਂ ਤੇਗਾਂ ਦੀ ਸ਼ਾਹ ਬਾਣੀ, ਮੇਰੇ ਬਾਪੂ ਨੇ ਪਹਿਨੀਆਂ ਦੋ ਤੇਗਾਂ। ਓਏ ਤੇਰਾ ਪਿਓ ਵੀ ਪਰਖਦਾ ਰਿਹਾ ਤੇਗਾਂ। ਅਸੀਂ ਤੇਗ ਦੇ ਕੋਲੋਂ ਡਰਨ ਵਾਲੇ ਨਹੀਂ, ਮੇਰਾ ਤੇ ਨਾਮ ਵੀ ਤੇਗ ਬਹਾਦਰ ਰੱਖਿਆ, ਮੈਂ ਤਾਂ ਤੇਗ ਦਾ ਧਣੀ ਆ। ਇੰਨੀ ਦੇਰ ਸੀ, ਜ਼ਾਲਮਾਂ ਨੇ ਥੜ ਦੇ ਕੇ ਕਿਰਪਾਨ ਮਾਰੀ ਤੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਦਾ ਧੜ ਇੱਕ ਪਾਸੇ ਡਿੱਗ ਗਿਆ ਤੇ ਸੀਸ ਇੱਕ ਪਾਸੇ ਡਿੱਗ ਪਿਆ। ਜ਼ੁਲਮ ਦੀ ਹਨੇਰੀ ਚੱਲੀ। ਭਾਈ ਜੈਤਾ, ਜਿਨ੍ਹਾਂ ਦਾ ਇਤਿਹਾਸ ਵਿੱਚ ਨਾਮ ਭਾਈ ਜੀਵਨ ਸਿੰਘ ਆਇਆ, ਭਾਈ ਜੈਤੇ ਨੇ ਗੁਰੂ ਪਿਆਰ ਵਾਲਿਓ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਦਾ ਸੀਸ ਚੁੱਕਿਆ ਤੇ ਲੱਖੀ ਸ਼ਾਹ ਵਣਜਾਰਾ, ਭਾਈ ਨਿਗਾਹੀਆ ਸਿੰਘ ਦਾ ਪਿਓ, ਗੁਰੂ ਪਿਆਰ ਵਾਲਿਓ, ਉਹਨਾਂ ਨੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਦੇ ਧੜ ਦਾ ਸੰਸਕਾਰ ਕੀਤਾ। ਮੈਂ ਮਜ਼ਮੂਨ ਤੇ ਆਵਾਂ। ਭਾਈ ਜੈਤਾ ਦਿੱਲੀ ਦੀ ਧਰਤੀ ਵਿੱਚੋਂ ਬਚਦਾ ਬਚਾਉਂਦਾ, ਜ਼ਾਲਮਾਂ ਦੀਆਂ ਅੱਖਾਂ ਵਿੱਚ ਘੱਟਾ ਪਾਉਂਦਾ, ਧੰਨ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਦਾ ਪਾਵਨ ਪਵਿੱਤਰ ਸੀਸ ਲੈ ਕੇ ਤੁਰਿਆ। ਹਰਿਆਣਾ, ਤਰਾਵੜੀ, ਕੁਰੂਕਸ਼ੇਤਰ, ਲੁਧਿਆਣਾ ਹੁੰਦਾ ਹੋਇਆ ਅਨੰਦਪੁਰ ਸਾਹਿਬ ਦੀ ਧਰਤੀ ਤੇ ਪੁੱਜਿਆ। ਧੰਨ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਦਾ ਪਾਵਨ ਪਵਿੱਤਰ ਸੀਸ ਬਾਲ ਗੋਬਿੰਦ ਰਾਏ ਦੇ ਹੱਥਾਂ ਵਿੱਚ ਫੜਾਇਆ। ਜਦੋਂ ਬਾਦਸ਼ਾਹ ਨੇ ਆਪਣੇ ਪਾਵਨ ਪਵਿੱਤਰ ਹੱਥਾਂ ਦੇ ਨਾਲ ਸੀਸ ਫੜਿਆ ਤੇ ਮਹਾਰਾਜ ਨੇ ਸਵਾਲ ਕੀਤਾ, ਜੈਤਿਆ। ਬਾਦਸ਼ਾਹ ਜੀ, ਆਪਣੇ ਖਾਲਸੇ ਦੀ ਕੋਈ ਵੱਖਰੀ ਪਛਾਣ ਨਹੀਂ ਹੈ। ਉਸੇ ਵੇਲੇ ਮਹਾਰਾਜ ਨੇ ਆਖਿਆ, ਸ਼ਾਇਰ ਲਿਖਦਾ, ਗੋਬਿੰਦ ਰਾਏ ਜੀ ਗੱਜ ਕੇ ਕਹਿਣ ਲੱਗੇ, ਇਹੋ ਜਿਹੀ ਤੇਗ ਚੋਂ ਤੇਗ ਬਣਾਊਂ ਜੈਤੇ, ਰੱਬੀ ਸ਼ਕਤੀ ਨੂੰ ਇੱਕ ਦਿਨ ਅਮਰ ਕਰਕੇ ਵੱਖਰਾ ਖਾਲਸਾ ਪੰਥ ਸਜਾਊਂ ਜੈਤੇ।